ਉਦੇ ਭਾਨੂ ਪ੍ਰਤਾਪ ਸਿੰਘ ਨਾਮ, ਜੋ ਕਿ ਪਠਾਨਕੋਟ ਦੇ ਰੂਰਲ ਏਰੀਏ ਦਾ ਰਹਿਣ ਵਾਲਾ ਇੱਕ ਬੱਚਾ। ਅਕਸਰ ਮੈਂ ਲੋਕਾਂ ਨੂੰ ਪੁੱਛਦਾ, ਤੁਹਾਡਾ ਨਾਂ ਕੀ ਹੈ? ਸਹਿਮੀ ਜਿਹੀ ਆਵਾਜ਼ ਦੇ ਵਿੱਚ ਇੱਕ ਬੱਚਾ ਆਪਣਾ ਨਾਂ ਦੱਸਦਾ ਹੁੰਦਾ, ਸਰ ਜੀ, ਮੇਰਾ ਨਾਮ ਉਦੇ ਭਾਨੂ ਪ੍ਰਤਾਪ ਸਿੰਘ।
ਜੀ।
ਕਹਿੰਦਾ ਕੌਣ ਜਾਣਦਾ? ਅੱਜ ਉਦੇ ਭਾਨੂ ਪ੍ਰਤਾਪ ਸਿੰਘ ਨੂੰ ਦੁਨੀਆ ਜਾਣਦੀ ਹੈ।
ਜੀ, ਸਹੀ ਗੱਲ।
ਇੱਕ ਬੱਚਾ ਪਿੰਡ ਚੋਂ ਪ- ਉੱਠਿਆ, ਸ਼ਹਿਰ ਆਇਆ, ਅਮਰੀਕਾ ਗਿਆ, ਆਪਣੀ ਜ਼ਿੰਦਗੀ ਬਣਾਈ। ਅੱਜ ਉਸ ਬੱਚੇ ਨੂੰ ਜਾਣਦੇ ਨੇ। ਅੱਜ ਉਸ ਬੱਚੇ ਨੇ ਆਪਣੇ ਮਾਪਿਓ ਨੂੰ ਅਮਰੀਕਾ ਐਮਬੈਸੀ ਚੋਂ ਵੀਜ਼ਾ ਦਵਾਇਆ।
ਜੀ, ਸਹੀ ਗੱਲ, ਬੜੀ ਖੁਸ਼ੀ ਦੀ ਗੱਲ ਹੈ। ਤੁਹਾਡਾ ਸਭ ਤੋਂ ਵੱਡਾ ਯੋਗਦਾਨ ਹੈ।
ਕਿੱਦਾਂ ਦਾ ਕਿੱਦਾਂ ਦਾ ਕਿੱਦਾਂ ਦਾ ਫੀਲ ਹੋ ਰਿਹਾ?
ਮੈਂ ਕਹਿੰਦਾ ਇਹ ਇਹ ਤਾਂ ਰੋਣ ਡੇ ਸੀ ਜੀ, ਜਿਹੜੇ ਵੀਜ਼ਾ ਮਿਲਿਆ ਜਦੋਂ ਸਰ ਨੂੰ ਮੁਬਾਰਕ ਦਿੱਤੀ ਹੈ ਸਰ ਉਹਨਾਂ ਨੇ, ਤੇ ਇਹ ਰੋਂਦੇ ਬਾਹਰ ਨੂੰ ਆਏ ਨੇ ਜੀ।
ਖੁਸ਼ੀ ਨਾਲ ਹੀ।
ਪਤਾ ਕੀ, ਇਹ ਰੋਣਾ ਜਿਹੜਾ ਹੁੰਦਾ ਨਾ ਜੀ, ਇਹ ਅੱਥਰੂ ਹੈ ਨਾ ਜਿਹੜੇ ਅੱਖਾਂ ਦੇ, ਇਹ ਨਾ ਖੁਸ਼ੀ ਦੇ ਨੇ।
ਹਾਂ, ਇਹ ਖੁਸ਼ੀ ਦੇ ਨੇ, ਖੁਸ਼ੀ ਦੇ ਅੱਥਰੂ ਨੇ। ਹਾਂਜੀ, ਖੁਸ਼ੀ ਦੇ ਅੱਥਰੂ।
ਤੁਸੀਂ ਸੋਚੋ, ਤੁਸੀਂ ਮਾਂ ਪਿਓ, ਤੁਹਾਡਾ ਰੋਣਾ ਨਿਕਲਦਾ ਪਿਆ, ਮੇਰੇ ਵਰਗੇ ਦਾ ਕੀ ਹਾਲ ਹੁੰਦਾ ਹੋਵੇਗਾ? ਮੇਰੇ ਤੇ ਤੁਸੀਂ ਵਿਸ਼ਵਾਸ ਕਰਕੇ ਚਾਰ ਸਾਲ ਪਹਿਲਾਂ ਆਪਦਾ ਬੱਚਾ ਸਾਨੂੰ ਫੜਾਇਆ। ਅੱਜ ਬੱਚਾ ਵਧੀਆ ਰੋਟੀ ਖਾ ਰਿਹਾ, ਦੁਨੀਆ ਦੇ ਸਭ ਤੋਂ ਸੋਹਣੇ ਮੁਲਕ ਦੇ ਵਿੱਚ ਬੈਠਾ।
ਹਾਂਜੀ ਹਾਂਜੀ।
ਜੀ ਜੀ।
ਤੁਹਾਨੂੰ ਲੋਕਾਂ ਨੂੰ ਵੀਜ਼ੇ ਮਿਲੇ ਐਮਬੈਸੀਆਂ ਨੂੰ।
ਸਰ, ਦੋ ਵਾਰੀ ਹੋਰ ਘਰ ਆਇਆ ਵੀ ਹੈ।
ਇਹ ਦੋ ਮਹੀਨੇ ਪਹਿਲੇ ਵੀ ਛੁੱਟੀ ਆਇਆ ਜੀ।
ਚਾਰ ਸਾਲ 'ਚ ਚਾਰ ਸਾਲ 'ਚ ਦੋ ਵਾਰੀ ਆ ਗਿਆ ਉਹ ਬੱਚਾ, ਸਾਡੇ ਕੋਲ ਮਿਲ ਕੇ ਗਿਆ।
ਪੰਦਰਾਂ ਪੰਦਰਾਂ ਵੀਹ ਵੀਹ ਦਿਨ ਕੱਟ ਕੇ ਗਿਆ।
ਪੰਦਰਾਂ ਪੰਦਰਾਂ।
ਤੁਸੀਂ ਅਮਰੀਕਾ ਭੇਜਣ ਬਾਰੇ ਬੱਚੇ ਨੂੰ ਕਦੋਂ ਸੋਚਿਆ ਜੀ?
ਅਸੀਂ ਸੋਚਿਆ ਨਹੀਂ ਜੀ।
ਇਹਦੀ ਦਿਮਾਗ 'ਚ ਗੱਲ ਆਈ ਨਹੀਂ, ਬਸ ਟੈਂਥ ਤੋਂ ਬਾਅਦ ਹੀ, ਪਲੱਸ ਟੂ ਤੋਂ ਬਾਅਦ, ਮਤਲਬ ਪਲੱਸ ਵਨ 'ਚ ਇਸ ਤਰ੍ਹਾਂ ਬੱਚਾ ਹੋ ਗਿਆ ਤੇ ਬੱਚੇ ਦੇ ਥੋੜ੍ਹੇ ਵਿਚਾਰ ਆਉਣੇ ਸ਼ੁਰੂ ਹੋਏ।
ਟੈਂਥ ਤੋਂ ਬਾਅਦ ਨਹੀਂ, ਪਲੱਸ ਟੂ ਤੋਂ ਬਾਅਦ ਹੀ ਜੀ, ਬਾਅਦ ਜੀ।
ਅਸੀਂ ਬੱਚੇ ਨੂੰ ਬੋਲਿਆ ਕਿ ਤੂੰ ਇਸ ਤਰ੍ਹਾਂ ਤੁਸੀਂ ਕਰੋ ਕਿ ਤੁਸੀਂ ਮਤਲਬ ਆਪਣਾ ਆਰਮੀ ਵਗੈਰਾ 'ਚ ਕਿਤੇ ਜਾਓ। ਤੇ ਫਿਰ ਹੌਲੀ ਹੌਲੀ ਬੱਚੇ ਨੇ ਕਿਹਾ ਕਿ ਨਹੀਂ ਪਾਪਾ, ਮੇਰਾ ਇੰਟਰਸਟ ਬਾਹਰ ਜਾਣ ਦਾ। ਫਿਰ ਪਾਪਾ ਨੇ ਹੀ ਪਾਪਾ ਨੇ ਹੀ ਗਾਈਡ ਕੀਤਾ ਕਿ ਜੇ ਅਗਰ ਜਾਣਾ ਤੇ ਫਿਰ ਅੱਛੀ ਕੰਟਰੀ 'ਚ ਜਾਣਾ।
ਮੇਰਾ ਫਰੈਂਡ ਸਰਕਲ ਬਾਹਰ ਜਾ ਰਿਹਾ, ਅੱਛੀ ਕੰਟਰੀ ਜਾਣਾ। ਮੈਂ ਖੁਦ ਮੈਂ ਕੋਲੋਂ ਬੋਲਿਆ ਤੁਹਾਡੇ ਕੋਲ, ਬਸ ਤੁਹਾਡੇ ਪੋਡਕਾਸਟ ਜੀ, ਬਸ ਮੈਂ ਤੁਹਾਨੂੰ ਮੈਂ ਤੁਹਾਡਾ ਨਾਮ ਬੜਾ ਜੀ, ਮੈਂ ਦੱਸਣ ਡਿਆ ਵੀ ਤੁਸੀਂ।
ਸਾਡੇ ਕੋਲ ਕਿੱਦਾਂ ਪਹੁੰਚੇ ਜੀ?
ਸਰ, ਇਹ ਤੇ ਸਾਰਾ ਸਾਰਾ ਦਿਨ ਦੇਖਦੇ ਹੀ ਇਹੀ ਹੈ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਵੀਜ਼ੇ ਲਵਾਏ ਸਾਡੇ ਕੋਲੋਂ, ਤੁਹਾਡੇ ਬੱਚਾ ਵੀ ਪਹਿਲਾਂ ਗਿਆ ਸਾਡੇ ਕੋਲੋਂ।
ਹਾਂਜੀ ਹਾਂਜੀ, ਸਪਟੰਬਰ 'ਚ ਗਿਆ ਸੀ ਬੇਟਾ ਜੀ ਬਾਹਰ।
ਬੱਚੇ ਨੇ ਕੀ ਪੜ੍ਹਾਈ ਪੜ੍ਹੀ ਜੀ ਉੱਥੇ?
ਪਹਿਲੇ ਉਹਨੇ ਬੀਐਸਸੀ ਕੰਪਿਊਟਰ ਸਾਇੰਸ ਤੁਹਾਡੇ ਕੋਲ ਲੈ ਕੇ, ਉਹਦੇ ਬਾਅਦ ਉਹਨੇ ਜਿਸ ਯੂਨੀਵਰਸਿਟੀ 'ਚ ਦੁਬਾਰਾ ਗਿਆ ਨਾ, ਉੱਥੇ ਉਹਨੂੰ ਕੰਪਿਊਟਰ ਸਾਇੰਸ ਨਹੀਂ ਮਿਲੀ ਉਹਨੂੰ, ਉਹਨੂੰ ਅੱਗੇ ਬਿਜ਼ਨਸ 'ਚ ਆ ਗਿਆ।
ਹਾਂਜੀ
ਫਿਰ ਉਹ ਬਿਜ਼ਨਸ 'ਚ ਆ ਗਿਆ, ਸ਼ਾਇਦ ਉਹਦੇ 'ਤੇ ਲਿਖਿਆ ਸਭ ਕੁਛ ਹੈ, ਬਿਜ਼ਨਸ 'ਚ ਆ ਗਿਆ।
ਹਾਂਜੀ ਹਾਂਜੀ।
ਹੁਣ ਉਹ ਬਿਜ਼ਨਸ ਤੋਂ ਬਾਅਦ ਉਹਨੇ ਅੱਗੇ ਮਾਸਟਰ ਕਰਨੀ ਹੈ। ਹੁਣ ਉਹਦੇ 'ਤੇ ਕਨਫਿਊਜ਼ ਹੈ ਕਿ ਮੈਂ ਮਾਸਟਰ ਕਰਾਂ ਤੇ ਕਿਸ ਤਰ੍ਹਾਂ ਕਰਾਂ। ਪਹਿਲੇ ਤਾਂ ਜੋਬ ਲੱਭਣ ਡਿਆ, ਹੁਣ ਉਹ ਹੁਣ ਉਹ ਜੋਬ ਦੀ ਤਲਾਸ਼ੀ ਦੇ ਵਿੱਚ ਹੈ ਤੇ ਜੋਬ ਦੇ ਉਹਨੂੰ ਇੰਟਰਵਿਊ ਦੇ ਰਿਹਾ, ਉਹ ਜੋਬ ਵਾਸਤੇ ਇੰਟਰਵਿਊ ਦੇਣ ਡਿਆ ਤੇ ਜਿੱਥੇ ਵੀ ਉਹਨੂੰ ਮੌਕਾ ਮਿਲਦਾ ਤੇ ਉਹ ਜੋਬ ਕਰੇਗਾ।
ਦੇ ਰਿਹਾ, ਇੰਟਰਵਿਊ ਦੇ ਰਿਹਾ।
ਉਹਦੇ ਬਾਅਦ ਨੈਕਸਟ ਮਾਰਚ ਅਪ੍ਰੈਲ ਦੇ ਵਿੱਚ ਜਦੋਂ ਉਹਦੇ ਹੁੰਦੇ ਨੇ, ਜਦੋਂ ਫਾਰਮ ਲੱਗਦੇ ਨੇ, ਜਦੋਂ ਉਹ ਬੱਚਾ ਲਾਏਗਾ ਆਪਣੇ ਤੇ ਉਹਦੇ 'ਚ ਬੱਚੇ ਦਾ ਜਦੋਂ ਆਏਗਾ, ਉਹ ਬੱਚੇ ਨੂੰ ਵੀਜ਼ਾ ਮਿਲੇਗਾ, ਵਰਕ ਵੀਜ਼ਾ ਮਿਲੇਗਾ, ਫਿਰ ਬੱਚਾ ਉਹਦੇ ਬਾਅਦ ਮਤਲਬ।
ਫਾਰਮ ਵਗੈਰਾ ਲੱਗਣਗੇ ਦੁਬਾਰਾ।
ਤੁਸੀਂ ਇੱਕ ਮਾਂ-ਬਾਪ ਦਾ ਵੀ ਫਰਜ਼ ਨਿਭਾਇਆ, ਇੱਕ ਗੁਰੂ ਦਾ ਫਰਜ਼ ਵੀ ਨਿਭਾਇਆ। ਤੁਸੀਂ ਪੜ੍ਹਾਇਆ ਵੀ ਉਹਨੂੰ, ਗਾਈਡ ਵੀ ਕੀਤਾ। ਜ਼ਿੰਮੇਵਾਰੀਆਂ ਸੀਗੀਆਂ ਤੁਹਾਡੇ ਤੇ, ਕਾਫੀ ਹੱਦ ਤੱਕ ਜ਼ਿੰਮੇਵਾਰੀਆਂ ਤੁਸੀਂ ਨਿਭਾਤੀ। ਹੁਣ ਬੱਚੇ ਦੀ ਜ਼ਿੰਮੇਵਾਰੀ ਸੀ ਤਾਂ ਉਹਨੇ ਤੁਹਾਨੂੰ ਵੀਜ਼ਾ ਦਵਾਇਆ।
ਜੀ ਜੀ।
ਹੁਣ ਕਦੋਂ ਦਾ ਪਲਾਨ ਹੈ ਤੁਹਾਡਾ?
ਸਰ, ਗੱਲ ਪਤਾ ਕੀ ਹੋਈ, ਜਦੋਂ ਤੁਹਾਡੇ ਕੋਲ ਆਏ ਸੀ ਨਾ, ਤੇ ਮੈਂ ਜਦੋਂ ਯੂ ਐਸ ਬੋਲਿਆ ਤਾਂ ਤੁਸੀਂ ਨਾ ਕਰਤੀ, ਤੁਸੀਂ ਕਿਹਾ ਯੂ ਐਸ ਕਿਉਂ ਜਾਣਾ?
ਜਦੋਂ ਬੱਚਾ ਬੱਚਾ ਗਿਆ ਸੀ।
ਮੈਂ ਕਿਹਾ, ਕਹਿੰਦੇ ਜਦੋਂ ਬੱਚਾ ਤੁਹਾਡੇ ਕੋਲ ਲੈ ਕੇ ਆਇਆ ਸੀ, ਯੂ ਐਸ ਕਿਉਂ ਜਾਣਾ? ਤੇ ਮੈਂ ਬੋਲਿਆ ਕਿ ਇਹ ਗੱਲਬਾਤ ਹੈ। ਕਹਿੰਦੇ ਯੂ ਐਸ ਤੇ ਛੱਡੋ ਪਰੇ, ਤੁਸੀਂ ਕੈਨੇਡਾ ਦਾ ਲਾਓ, ਬੱਚੇ ਦੀ ਫਾਈਲ ਐਲੀਜੀਬਲ ਹੈ ਉੱਥੋਂ ਵਾਸਤੇ, ਬੱਚੇ ਦੀ ਫਾਈਲ ਐਲੀਜੀਬਲ ਹੈ, ਤੁਸੀਂ ਉੱਥੇ ਜਾਓ, ਇਹਨੂੰ ਕਨੇ ਇਹਨੂੰ ਛੱਡੋ, ਜਾਂ ਆਸਟ੍ਰੇਲੀਆ ਵਾਸਤੇ ਵੀ ਤੁਸੀਂ ਕਰ ਸਕਦੇ ਹੋ, ਪਰ ਕੈਨੇਡਾ ਸਭ ਤੋਂ ਵਧੀਆ। ਪੰਦਰਾਂ ਵੀਹ ਮਿੰਟ ਬਾਅਦ ਸਾਨੂੰ ਸੋਚਣ ਦਾ ਮੌਕਾ ਦਿੱਤਾ। ਜਦੋਂ ਤੁਹਾਡੇ ਕੋਲ ਦੁਬਾਰਾ ਅੰਦਰ ਆਏ, ਅਸੀਂ ਕਿਹਾ ਵੀ ਨਹੀਂ, ਅਸੀਂ ਘਰੋਂ ਮਨ ਬਣਾਇਆ ਦਾ ਸਰ, ਮਾਫ ਕਰਨਾ ਤੁਸੀਂ, ਯੂ ਐਸ ਅਮਰੀਕਾ ਹੀ ਭੇਜਣਾ ਬੱਚੇ ਨੂੰ, ਕਿਉਂਕਿ ਇਹਦੀ ਮਾਸੀ ਉੱਥੇ ਰਹਿੰਦੀ ਹੈ ਅਤੇ ਅਸੀਂ ਇਹਦੀ ਮਾਸੀ ਕੋਲ ਭੇਜਣਾ, ਅਤੇ ਬੱਚਾ ਥੋੜ੍ਹਾ ਜਿਹਾ ਉਹ ਮਾਈਨਰ ਹੈ, ਮਤਲਬ ਇਸ ਪੂਰਾ ਸਮਝ ਨਹੀਂ ਹੈ, ਅਤੇ ਇਹਨੂੰ ਤੁਸੀਂ ਮਤਲਬ ਉੱਥੇ ਭੇਜੋ।
ਅਮਰੀਕਾ ਹੀ ਜਾਣਾ ਜੀ।
ਕਿੱਥੇ ਰਹਿੰਦੀ ਹੈ? ਅਸੀਂ ਦੱਸਿਆ ਫਲਾਣੀ ਫਲਾਣੀ ਜਗ੍ਹਾ। ਉਹ ਤੁਹਾਡੇ ਨਕਸ਼ੇ ਵਿੱਚ ਨਹੀਂ ਆਈ। ਤੁਸੀਂ ਕਿਹਾ ਵੀ ਨਹੀਂ, ਇੱਥੋਂ ਦੀ ਅਗਰ ਫਾਈਲ ਲਾਵਾਂਗੇ ਤਾਂ ਇਹਦੀ ਕੈਂਸਲ ਹੋ ਜਾਣੀ ਹੈ, ਤੁਹਾਡੀ ਫਾਈਲ ਅਸੀਂ ਫਲਾਣੀ ਫਲਾਣੀ ਜਗ੍ਹਾ 'ਤੇ ਲਾਉਂਦੇ ਹਾਂ, ਜਿਹੜੀ ਹੰਡਰਡ ਪਰਸੈਂਟ ਤੁਸੀਂ ਉਸ ਲਈ ਮੁਬਾਰਕਬਾਦ ਦੇ ਕੇ ਬਾਹਰ ਭੇਜਿਆ ਸੀ ਵੀ ਹੰਡਰਡ ਪਰਸੈਂਟ ਤੁਹਾਡਾ ਕੰਮ ਹੋ ਜਾਏ। ਤੁਸੀਂ ਬੰਕਰ ਹਿੱਲ ਕਾਲਜ ਦਿੱਤਾ ਉਹਨੂੰ ਬੋਸਟਨ ਦੇ ਵਿੱਚ, ਤਿੰਨ ਮਹੀਨੇ ਦੇ ਅੰਦਰ, ਚਾਰ ਮਹੀਨੇ ਦੇ ਅੰਦਰ ਬੱਚੇ ਦਾ ਕੰਮ, ਤਾਂ ਚਾਰ ਕੁ ਮਹੀਨੇ ਲੱਗੇ ਸਾਰੇ ਜੀ।
ਟਾਈਮ ਵੀ ਨਹੀਂ ਲੱਗਿਆ ਜ਼ਿਆਦਾ, ਬੜੀ ਜਲਦੀ।
ਦੁਨੀਆ ਦੀ ਜਿਹੜੀ ਰਾਜਧਾਨੀ ਹੈ ਨਾ ਪੜ੍ਹਾਈ ਦੀ, ਉਹ ਬੋਸਟਨ ਹੈ।
ਜੀ।
ਹਾਂਜੀ ਹਾਂਜੀ।
ਪੜ੍ਹਾਈ ਉੱਥੋਂ ਸ਼ੁਰੂ ਹੁੰਦੀ ਹੈ, ਉੱਥੋਂ ਅੱਜ ਤੱਕ ਕਦੀ ਕੋਈ ਵਾਪਸ ਨਹੀਂ ਆਇਆ।
ਵਾਪਸ ਨਹੀਂ ਆਇਆ। ਬੜੀ ਅੱਛੀ ਯੂਨੀਵਰਸਿਟੀ 'ਚ ਉਹਦਾ ਮਤਲਬ ਲੱਗਿਆ ਸੀ ਸਟਾਰਟਿੰਗ 'ਚ ਹੀ।
ਜਿੱਥੇ ਉਹ ਸ਼ਹਿਰ ਹੀ ਇੱਦਾਂ ਦਾ, ਉੱਥੇ ਸਿਰਫ ਪੜ੍ਹੇ ਲਿਖੇ ਲੋਕ ਨੇ, ਕ੍ਰਿਮੀਨਲਸ ਨਹੀਂ ਹੈਗੇ ਉੱਥੇ।
ਹਾਂਜੀ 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 ਹਾਂਜੀ।
ਅਸੀਂ ਉੱਥੇ ਬੱਚੇ ਭੇਜਦੇ ਹਾਂ ਜਿੱਥੇ ਸਾਨੂੰ ਪਤਾ ਬੱਚੇ ਦਾ ਕੁਝ ਬਣਨਾ।
ਬਣਨਾ।
ਅੰਬੈਸੀ 'ਚ ਕੀ ਕੀ ਪੁੱਛਿਆ ਤੁਹਾਨੂੰ?
ਐਮਬੈਸੀ 'ਚ ਕੁਛ ਨਹੀਂ ਪੁੱਛਿਆ ਜੀ, ਬਸ ਬੱਚੇ ਕੋਲ ਪਹਿਲੇ ਸਾਡੇ ਕੋਲ ਪਾਸਪੋਰਟ ਮੰਗੇ, ਅਸੀਂ ਪਾਸਪੋਰਟ ਦਿੱਤੇ। ਫਿਰ ਬੱਚੇ ਦੇ ਕਾਗਜ਼ ਮੰਗੇ ਉਹਨਾਂ ਨੇ, ਜਿਹੜੇ ਪਾਸਪੋਰਟ 'ਤੇ ਵੀਜ਼ਾ ਬੱਚੇ ਦਾ ਮੰਗਿਆ, ਅਸੀਂ ਉਹ ਕੀਤਾ ਅੱਗੇ। ਅਤੇ ਫਿਰ ਉਹਨਾਂ ਆਪਣਾ ਨੈੱਟ ਤੋਂ ਦੇਖਿਆ, ਦੇਖਣ ਤੋਂ ਬਾਅਦ ਫਿਰ ਉਹ ਥੋੜ੍ਹਾ ਬਹੁਤਾ ਉਹਨਾਂ ਮਿੰਟ ਡੇਢ ਮਿੰਟ ਸੋਚਦੇ ਰਹੇ ਵੀ ਮੈਂ ਕੀ ਕਰਾਂ, ਕੀ ਸੋਚਣ ਡੇ ਰੱਬ ਜਾਣਦਾ।
ਹਾਂਜੀ
ਪਰ ਉਹਨਾਂ ਦਾ ਮੂਡ ਜਿਹੜਾ ਨਾ ਥੋੜ੍ਹਾ ਜਿਹਾ ਡਾਵਾਂ ਡੋਲ ਦੇ ਵਿੱਚ ਸੀ, ਲੱਗਦਾ ਹੈ ਕਿ ਚਿਹਰੇ 'ਤੇ ਉਹਨਾਂ ਦੇ ਉਹ ਨਹੀਂ ਹੈ ਕਿ ਮਤਲਬ ਵੀ ਸ਼ਾਇਦ ਮੁੱਕਰ ਨਾ ਜਾਣ। ਇਹਨਾਂ ਦੇ ਹੱਥ ਦੇ ਵਿੱਚ ਨਾ ਬੱਚੇ ਦਾ ਕਾਲਜ ਦਾ ਲਿਖਿਆ ਲੈਟਰ ਆ ਜਿਹੜਾ ਤੁਸੀਂ ਮੰਗਵਾਏ ਦਾ ਸੀ, ਅਤੇ ਮੈਂ ਉਹ ਲੈਟਰ ਦੇਖਿਆ ਤਾਂ ਉਹਦਾ ਕਾਗਜ਼ ਮੈਨੂੰ ਪਛਾਣ 'ਚ ਕਿੱਦਾਂ ਆਇਆ ਕਿ ਉਹ ਕਾਗਜ਼ ਦੂਸਰਾ ਹਾ, ਆਫੀਸ਼ੀਅਲੀ ਕਾਗਜ਼ ਆ, ਥੋੜ੍ਹਾ ਜਿਹਾ ਵਰਕ ਉਹਦਾ ਕਲਰ ਕੋਈ ਹੋਰ ਆ ਕਾਗਜ਼ ਦਾ, ਤੁਹਾਡੀ ਸ਼ਰਟ ਵਰਗਾ ਰੰਗ ਆ ਕਾਗਜ਼ ਦਾ
ਹਾਂਜੀ ਹਾਂਜੀ
ਯੈਲੋਇਸ਼ ਕਲਰ।
ਇਹਦੇ ਵਿੱਚ ਹੈਗਾ। ਉਹ ਮੈਂ ਜਿੱਦਾਂ ਕਾਗਜ਼ ਫਿਰ ਮੈਂ ਇਹਦੇ ਹੱਥ 'ਚ ਦੇਖਿਆ, ਮੈਂ ਇਹਨਾਂ ਦੇ ਕੋਲੋਂ ਲੈ ਕੇ ਨਾ, ਅਤੇ ਮੈਂ ਸਰ ਆਪਣੇ ਕੰਪਿਊਟਰ 'ਤੇ ਕੰਮ ਕਰਦੇ ਪਏ ਇਹ, ਅਤੇ ਮੈਂ ਉਹਨਾਂ ਦੇ ਥੱਲੇ ਟੇਬਲ ਦੇ ਥੱਲੇ ਉਦੋਂ ਸ਼ੀਸ਼ੇ ਥੱਲੋਂ ਦੀ ਵਾੜ ਦਿੱਤਾ ਅੰਦਰ।
ਉਹਦੇ ਵਿੱਚ
ਜਿਹੜੇ ਵਾੜਿਆ, ਜਿਹੜੇ ਕਾਗਜ਼ ਵਾੜ ਦਿੱਤਾ ਉਹਦੇ ਅੰਦਰ, ਅਤੇ ਉਹਨਾਂ ਨੇ ਉਹ ਆਪਣੇ ਜਿਹੜੇ ਮੂੰਹ ਸਿਰ ਚੁੱਕ ਕੇ ਦੇਖਿਆ ਅਤੇ ਉਹਨਾਂ ਨੂੰ ਕੋਈ ਕਾਗਜ਼ ਪੇਦਾ ਮਿਲਿਆ, ਅਤੇ ਉਹਨਾਂ ਜਿੱਦਾਂ ਕਾਗਜ਼ ਫੜਿਆ ਇੱਦਾਂ ਕਰਕੇ ਕਾਗਜ਼ ਦੇਖਿਆ, ਅਤੇ ਫਿਰ ਉਹਨਾਂ ਦਾ ਜਿਹੜਾ ਨਾ ਫਿਰ ਕਹਿੰਦੇ ਹਾਂ, ਫਿਰ ਉਹਨਾਂ ਨੇ ਆਪਣੇ ਆਪ ਨੂੰ ਸਮਾਈਲ ਪਾਸ ਕੀਤੀ ਹੈ, ਅਤੇ ਫਿਰ ਕਹਿੰਦੇ ਵੀ ਠੀਕ ਹੈ, ਓਕੇ, ਮੁਬਾਰਕ ਮੁਬਾਰਕਾਂ ਦਿੱਤੀਆਂ ਸਾਨੂੰ। ਕੁਐਸਚਨ ਕੋਈ ਨਹੀਂ ਜੀ, ਕੁਐਸਚਨ ਕੋਈ ਪੁੱਛਿਆ ਹੀ ਨਹੀਂ ਸਾਨੂੰ ਜੀ, ਸਿਰਫ ਬੱਚੇ ਦੀ ਪ੍ਰੋਫਾਈਲ ਦੇਖੀ ਹੈ,
ਕਰਮਾਂ ਵਾਲੇ ਹੋ ਤੁਸੀਂ, ਤੁਹਾਡੇ ਘਰ ਇੱਦਾਂ ਦਾ ਬੱਚਾ ਪੈਦਾ ਹੋਇਆ। ਬੱਚੇ ਦੀ ਪ੍ਰੋਫਾਈਲ ਕਰਕੇ
ਸਰ, ਇਹਦੇ
ਬੱਚੇ ਦੀ ਪ੍ਰੋਫਾਈਲ
ਮਿਲਦਾ।
ਵਿੱਚ ਤੁਸੀਂ ਡਾਕੂਮੈਂਟ ਹੀ ਪੂਰੇ ਸਾਡੇ ਕੰਪਲੀਟ ਕਰਵਾ ਕੇ ਭੇਜੇ ਦੇ ਸੀ ਕਿ ਕੋਈ ਕਸਰ ਹੀ ਨਹੀਂ
ਦੇਖੀ ਹੈ ਜੀ।
ਡਾਕੂਮੈਂਟ ਉਦੋਂ ਹੀ ਕੰਪਲੀਟ ਹੋ ਗਿਆ ਜਦੋਂ ਬੱਚਾ ਤੁਹਾਡਾ ਬੋਸਟਨ ਚਲਾ ਗਿਆ।
ਰਹੀ। ਹਾਂਜੀ ਹਾਂਜੀ, ਬਿਲਕੁਲ।
ਉਹ ਨੀਂਹ ਸੀਗੀ ਨਾ ਜਿਹੜੀ, ਉਹ ਨੀਂਹ ਨੇ ਤੁਹਾਡਾ ਬੱਚਾ ਪੱਕਾ ਕਰਾ ਦਿੱਤਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹੋਰ ਛੇ ਮਹੀਨੇ ਸਾਲ ਲੱਗਣੇ, ਗ੍ਰੀਨ ਕਾਰਡ ਮਿਲ ਜਾਣਾ ਬੱਚੇ ਨੂੰ।
ਹਾਂ ਠੀਕ ਹੈ, ਠੀਕ।
ਮਿਲ ਜਾਣਾ। ਬਸ ਇਹੀ ਚਾਹੁੰਦੇ ਸੀ ਕਿ ਸਾਡਾ ਬੱਚਾ ਉੱਥੇ ਅੱਛੀ ਸਟੱਡੀ ਕਰ ਲਏ ਬਸ।
ਹਾਂ, ਅੱਛੀ ਸਟੱਡੀ ਕਰਕੇ
ਸਰ, ਅਸੀਂ ਉਹਦੇ ਕੋਲੋਂ ਅਸੀਂ ਪੈਸਾ ਵੀ ਨਹੀਂ ਚਾਹੁੰਦੇ, ਸਾਨੂੰ ਅਜੇ ਪੈਸਾ ਨਹੀਂ ਚਾਹੀਦਾ।
ਅਸੀਂ ਪੈਸੇ ਘਰੋਂ ਦੇਣ ਦੇ ਹਾਂ। ਮੈਨੂੰ ਇਹ ਵੀ ਬੋਲੇ ਦਾ, ਮੈਨੂੰ ਅਜੇ ਵੀ ਕਹਿਣ ਦੇ ਦਾ
ਸਾਨੂੰ ਅਜੇ ਕੋਈ ਪੈਸਾ ਨਹੀਂ ਚਾਹੀਦਾ ਬੱਚੇ ਕੋਲੋਂ।
ਮੈਂ ਬਾਰ-ਬਾਰ ਇਹੀ ਸੋਚੀ ਜਾ ਰਿਹਾ, ਜਿਸ ਇਲਾਕੇ 'ਚ ਤੁਸੀਂ ਆਏ ਹੋ ਉਸ ਇਲਾਕੇ 'ਚ ਰੋਟੀ ਖਾਣੀ ਔਖੀ, ਕਿੱਦਾਂ ਤੁਸੀਂ ਬੱਚਾ ਪੜ੍ਹਾਇਆ ਹੋਏਗਾ?
ਅਸੀਂ ਕਦੀ ਬੱਚੇ ਨੂੰ ਨਹੀਂ ਗੱਲ ਨਹੀਂ ਕਿ ਸਾਨੂੰ ਕਮਾ ਕੇ ਦਿਓ ਨਾ, ਅਸੀਂ ਕਿ ਆਪਣੀ ਸਟੱਡੀ ਪੂਰੀ ਕਰੋ।
ਬੱਚੇ ਦੇ ਦੇਖੋ ਜੀ, ਪੜ੍ਹਾਉਣਾ ਤੇ ਵੜਨ ਨਹੀਂ ਦੇਣਾ ਤੇ ਬੱਚੇ ਸਾਡੇ ਸਿਰ 'ਤੇ ਕਰਜ਼ਾ ਕਿੰਨਾ ਉਹ ਸਾਡੇ ਸਿਰ 'ਤੇ ਹੈ, ਅਸੀਂ ਮੁਕਾ ਲਾਂਗੇ, ਜੇ ਚੁੱਕਿਆ ਤੇ ਮੁਕਾ ਲਾਂਗੇ।
ਕੋਈ ਗੱਲ ਨਹੀਂ, ਆਪੇ ਕਲੀਅਰ ਹੋਏਗਾ ਸਭ ਕੁਛ।
ਤੂੰ ਇੱਦਾਂ ਕਰ, ਤੂੰ ਆਪਣੀ ਪੜ੍ਹਾਈ 'ਤੇ ਧਿਆਨ ਦੇ, ਜੋ ਤੂੰ ਕਰਨ ਗਿਆ।
ਕਰਜ਼ਾ ਚੁੱਕ ਕਰਜ਼ਾ ਚੁੱਕ ਕੇ ਭੇਜਿਆ ਸੀ?
ਨਹੀਂ ਜੀ ਨਹੀਂ, ਪਰਮਾਤਮਾ ਨੇ ਇੱਥੇ ਜੀ ਮਿਹਨਤ ਕੀਤੀ ਦੀ, ਸਾਡੇ ਮਾਤਾ ਪਿਤਾ ਨੇ ਰੱਖੇ ਦੇ, ਅਸੀਂ ਰੱਖੇ
ਮਿਹਨਤ ਕੀਤੀ ਹੋਈ ਤੁਸੀਂ।
ਸ਼ੁਰੂ ਤੋਂ ਸੇਵਿੰਗ ਕਰਦੇ ਰਹੇ ਹਾਂ ਇਹੀ ਸੋਚ ਕੇ ਕਿ ਬੱਚਿਆਂ ਵਾਸਤੇ।
ਦੇ।
ਅੱਜ ਦੇ ਪਿੰਡਾਂ ਵਾਲੇ ਲੋਕ ਨਾ ਆਪਣਾ ਬੱਚਾ ਅਮਰੀਕਾ ਭੇਜਣਾ ਚਾਹੁੰਦੇ ਨੇ, ਡੰਕੀ ਰੂਟ।
ਹਾਂ, ਡੰਗੀ ਰੂਟ ਜੀ, ਪੰਜਾਹ ਸੱਠ ਲੱਖ ਰੁਪਇਆ, ਸੱਤਰ ਲੱਖ ਰੁਪਇਆ ਲਾ ਕੇ।
ਹਾਂਜੀ ਹਾਂਜੀ।
ਕਦੀ ਜ਼ਿੰਦਗੀ 'ਚ ਵਾਪਸ ਨਹੀਂ ਆ ਸਕਦਾ ਬੱਚਾ। ਹੁਣ ਦੇਖੋ ਹੱਥ ਕੜੀਆਂ ਲਾ ਕੇ ਵਾਪਸ।
ਨਹੀਂ ਆ ਸਕਦੇ ਜੀ, ਨਹੀਂ ਆ ਸਕਦੇ। ਸਾਡੇ ਪਿੰਡੋਂ, ਸਾਡੇ ਇਲਾਕੇ ਦੇ ਵਿੱਚੋਂ ਗਏ ਦੇ ਨੇ ਵਿੱਚ, ਪਰ ਮੇਰੇ ਖਿਆਲ ਦਸ ਦਸ ਸਾਲ ਹੋ ਗਏ ਇਹਨਾਂ ਨੂੰ, ਅਜੇ ਤੱਕ ਬਾਹਰ ਹੀ ਬੈਠੇ ਦੇ ਨੇ, ਪੈਸੇ ਆਣ ਡੇ ਦੇ ਨੇ, ਬੰਦਾ ਨਹੀਂ ਆਣ ਡਿਆ ਜੀ।
ਕੀ ਫਾਇਦਾ ਇਹੋ ਜਿਹੇ ਕੰਮ ਦਾ ਜੀ?
ਹਾਂ, ਕੀ ਕਰਨਾ ਉਹੋ ਜਿਹਾ ਪੈਸਾ, ਕੀ ਕਰਨਾ ਜੀ? ਪਰ ਕੁਛ ਵੀ ਨਹੀਂ, ਤੁਹਾਨੂੰ ਅਸੀਂ ਪੈਸਾ ਕੋਈ ਨਹੀਂ ਦਿੱਤਾ ਜੀ।
ਤੁਹਾਡੇ ਕਿੰਨੇ ਪੈਸੇ ਲੱਗੇ ਸੀ ਜਾਣ ਲੱਗੇ?
ਤੁਸੀਂ ਪੰਜਾਹ ਸਾਡੇ ਕੋਲ ਮੰਗਿਆ ਜੀ, ਕਹਿੰਦੇ ਜੇ ਦੇਣਾ ਦੇ ਥੋੜ੍ਹਾ ਰਹਿਣ ਦਿਓ।
ਕਿੰਨੇ ਪੈਸੇ ਲੱਗੇ ਤੁਹਾਡਾ ਬੱਚਾ ਅਮਰੀਕਾ ਭੇਜਣ ਨੂੰ ਤੁਹਾਨੂੰ?
ਕੋਈ ਕੋਈ ਪੈਸਾ ਵੀ, ਪੰਜਾਹ ਹਜ਼ਾਰ ਰੁਪਇਆ ਸਿਰਫ ਲੱਗਾ ਜੀ ਮੇਰਾ।
ਜੀ।
ਤੁਸੀਂ ਉਹ ਵੀ ਕਹਿੰਦੇ ਵੀ ਉੱਥੇ ਜਮ ਦੇਣੇ ਦੇ ਥੋੜ੍ਹਾ ਰਹਿਣ ਦੇ ਛੱਡੋ ਪਰੇ।
ਦੇਖੋ, ਇਹ ਨਾ ਪਰਮਾਤਮਾ ਜਦੋਂ ਕਿਸੇ ਨੂੰ ਕੋਈ ਬਖਸ਼ ਦਿੰਦਾ ਨਾ, ਮਿਹਨਤ ਕਰਾਉਂਦਾ, ਉਹ ਕਿਸੇ ਦੇ ਕਰਮਾਂ ਨਾਲ ਕਰਾਉਂਦਾ।
ਕੋਈ ਪੈਸਾ। ਹਾਂਜੀ ਹਾਂਜੀ
ਸਾਡੇ ਸ਼ੋਭਾ ਲਿਖੀ ਸੀ ਤੁਹਾਡੇ ਬੱਚੇ ਦੀ,
ਹਾਂਜੀ ਹਾਂਜੀ।
ਬਿਲਕੁਲ।
ਤਾਂ ਤੁਹਾਡਾ ਕੰਮ ਸਿਰੇ ਚੜ੍ਹ ਗਿਆ।
ਹਾਂਜੀ ਹਾਂਜੀ।
ਨਹੀਂ, ਤੁਹਾਡਾ ਯੋਗਦਾਨ ਸਭ ਤੋਂ ਵੱਡਾ, ਪਰਮਾਤਮਾ ਤੋਂ ਬਾਅਦ ਤੁਹਾਡਾ ਯੋਗਦਾਨ ਹੈ।
ਪਤਾ ਹੀ ਨਹੀਂ ਮੈਨੂੰ ਕਿੱਥੋਂ ਕਿੱਥੋਂ ਲੋਕ ਕਦੋਂ ਕਦੋਂ ਚਲੇ ਗਏ ਜੀ।
ਹਾਂ, ਠੀਕ ਹੈ, ਠੀਕ ਹੈ।
ਚਾਰ ਸਾਲ ਹੋ ਗਏ ਤੁਹਾਡਾ ਬੱਚਾ
ਹਾਂਜੀ ਹਾਂਜੀ
ਹਾਂ, ਚਾਰ ਸਾਲ, ਚਾਰ ਸਾਲ।
ਗਏ ਨੂੰ।
ਹਾਂਜੀ।
ਅੱਜ ਤੁਹਾਨੂੰ ਮਿਲਿਆ, ਅੱਛਾ ਲੱਗਾ ਮਿਲ ਕੇ। ਇੱਦਾਂ ਦੇ ਮਾਂ ਪਿਓ ਹੈਗੇ ਆ ਜਿਹੜੇ ਕਿ ਆਪਣੇ ਭੁੱਖੇ ਰਹਿ ਕੇ ਬੱਚਿਆਂ ਨੂੰ ਪੈਸੇ ਭੇਜੇ ਆ।
ਹਾਂ, ਭੇਜੇ ਭੇਜੇ। ਮੈਂ ਮੈਂ ਬੋਲਿਆ ਉਹ ਤੂੰ, ਮੈਂ ਜੀ ਵੀ ਮੈਨੂੰ ਕਹਿੰਦਾ, ਮੈਂ ਕਿਹਾ ਤੂੰ ਚਿੰਤਾ ਨਾ ਕਰ, ਤੂੰ ਮਾਸਟਰ ਕਰ ਇੱਕ ਵਾਰੀ ਕੰਪਲੀਟ ਹੋ ਕੇ, ਅੱਗੇ ਪਰਮਾਤਮਾ ਨੇ ਆਪੇ, ਜੇ ਇੱਥੇ ਜਿੰਨਾ ਕਰਿਆ ਕਿ ਪਰਮਾਤਮਾ ਨੇ ਅੱਗੇ ਵੀ ਤੇਰੀ ਬਾਂਹ ਫੜ ਲੈਣੀ।
ਜਦੋਂ ਅਸੀਂ ਤੁਹਾਡਾ ਕੰਮ ਸ਼ੁਰੂ ਕੀਤਾ, ਤੁਹਾਡਾ ਬੱਚਾ ਜਦੋਂ ਗਿਆ, ਉਦੋਂ ਤੁਹਾਡੇ ਸ਼ੁਰੂ 'ਚ ਕਿੰਨੇ ਪੈਸੇ ਲੱਗੇ?
ਹਾਂਜੀ ਹਾਂਜੀ।
ਕਿੰਨਾ ਪੈਸਿਆਂ ਨਾਲ ਬੱਚਾ ਤੁਹਾਡਾ ਬੱਚਾ ਬਾਹਰ ਚਲਾ ਗਿਆ?
ਬੱਚੇ ਨੇ ਫੀਸ ਜਾ ਕੇ ਉੱਥੇ ਜਾ ਕੇ ਦਿੱਤੀ ਹੈ ਜੀ।
ਸਰ, ਫੀਸਾਂ ਤੇ ਉਹਦੀਆਂ ਉੱਥੇ ਜਾ ਕੇ ਗਈਆਂ ਸਾਰੀਆਂ।
ਕਿੰਨੀ ਕਿੰਨੀ ਫੀਸ ਭਰੀ ਉੱਥੇ ਜਾ ਕੇ?
ਸਟਾਰਟਿੰਗ
ਉਹਦੀ ਬੱਚੇ ਨੇ ਪਹਿਲੀ ਵਾਰੀ ਬੱਚੇ ਨੇ ਵਿਦ ਇੱਕ ਸਮੈਸਟਰ ਦੀ ਫੀਸ ਪਲੱਸ ਜਿਹੜੇ ਉਹ ਇੰਸ਼ੋਰੈਂਸ
ਇੰਸ਼ੋਰੈਂਸ, ਹਾਂ
ਸਾਢੇ ਕੁ ਨੌ ਲੱਖ ਰੁਪਈਆ ਜੀ, ਸਾਢੇ ਨੌ ਲੱਖ
ਸਾਢੇ ਨੌ ਲੱਖ
ਹਾਂ
ਰੁਪਈਆ
ਸਾਲ ਦਾ ਲੱਗ ਗਿਆ
ਹਾਂ।
ਸਾਲ ਇਹ ਨਾ
ਨਹੀਂ, ਪਹਿਲੇ
ਪਹਿਲੇ ਸਮੈਸਟਰ ਦਾ
ਪਹਿਲੇ ਸਮੈਸਟਰ ਦਾ ਜੀ।
ਸਮੈਸਟਰ ਦਾ।
ਜੀ।
ਤਿੰਨ ਲੱਖ, ਸਾਢੇ ਤਿੰਨ ਲੱਖ ਰੁਪਈਆ ਇੰਸ਼ੋਰੈਂਸ ਦਾ ਅਤੇ
ਇੰਸ਼ੋਰੈਂਸ ਸਾਲ ਦੀ ਸੀਗੀ।
ਹਾਂਜੀ।
ਛੇ ਸਾਢੇ ਛੇ ਲੱਖ ਰੁਪਈਆ ਉਹਦੀ ਫੀਸ ਸੀ ਇੱਕ ਸਮੈਸਟਰ 'ਤੇ। ਲਗਭਗ
ਤੋਂ ਬਾਅਦ ਫਿਰ ਫੀਸਾਂ ਤੁਸੀਂ ਭੇਜੀਆਂ ਇੱਥੋਂ?
ਲਗਭਗ ਮੇਰੇ ਖਿਆਲ ਚਾਰ ਚਾਰ ਪੰਜ ਫੀਸਾਂ ਮੈਂ ਭੇਜੀਆਂ ਹੋਣੀਆਂ ਨੇ, ਇੱਕ ਅੱਧੀ ਫੀਸ ਟੁੱਟੀ ਫੁੱਟੀ ਉਹਨੇ ਕਰ ਲਈ ਹੋਣੀ ਹੈ। ਹੁਣ ਆਪੇ ਹੁਣ ਆਪੇ ਕਰਦਾ ਪਿਆ ਜੀ, ਹੁਣ ਆਪੇ ਕਰਦਾ ਪਿਆ ਜੀ।
ਵਿੱਚੋਂ ਵਿੱਚੋਂ ਬੱਚੇ ਨੇ ਕਰ ਲਈ, ਹੁਣ ਆਪੇ ਕਰ ਰਿਹਾ ਬੱਚਾ।
ਕਰੀਬ ਮੈਂ ਕੋਈ ਪੰਜਾਹ ਲੱਖ ਤੋਂ ਉੱਪਰ ਉੱਪਰ ਮੈਂ ਘਰੋਂ ਭੇਜ ਦਿੱਤਾ ਹੋਣਾ ਜੀ।
ਹੁਣ ਅਸੀਂ ਨਹੀਂ ਭੇਜ ਰਹੇ ਕੁਛ ਵੀ ਉਹਨੂੰ।
ਹੁਣ ਮੈਂ ਕੁਛ ਨਹੀਂ ਭੇਜਣ ਡਿਆ ਜੀ।
ਚਲੋ ਹੁਣ ਵਾਰੀ ਉਹਦੀ ਹੈ ਜੀ ਮਿਹਨਤ ਕਰਨ ਦੀ।
ਚਲੋ ਕਰੇਗਾ।
ਆਹ ਹੁਣ ਆਪੇ ਕਰੇਗਾ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀ ਲੋਕਾਂ ਨੂੰ ਜਿਹੜੇ ਬੱਚੇ ਬਾਹਰ ਭੇਜਣਾ ਚਾਹੁੰਦੇ ਨੇ? ਬੱਚਾ ਬਾਹਰ ਭੇਜਣਾ ਚਾਹੀਦਾ?
ਬਾਹਰ ਸਿੱਧੇ ਤਰੀਕੇ ਨਾਲ ਭੇਜਣਾ ਚਾਹੀਦਾ, ਸਟੱਡੀ ਪੜ੍ਹਨ
ਸਰ, ਪੜ੍ਹਨ ਵਾਸਤੇ ਭੇਜੋ ਬੱਚੇ ਨੂੰ, ਸਿੱਖਣ
ਸਾਡੇ ਤੇ ਇਲਜ਼ਾਮ ਬੜਾ
ਵਾਸਤੇ ਭੇਜੋ।
ਵਾਸਤੇ ਭੇਜੋ।
ਲਾਉਂਦੇ ਲੋਕੀ, ਕਹਿੰਦੇ ਪੰਜਾਬ ਖਾਲੀ ਕਰਤਾ ਜੀ ਇਹ।
ਨਹੀਂ, ਹਾਂਜੀ ਹਾਂਜੀ ਹਾਂਜੀ।
ਸਰ, ਇਸ ਤਰ੍ਹਾਂ ਨਹੀਂ ਹੁੰਦਾ, ਸਿੱਖਣ ਵਾਸਤੇ ਜਾਓ ਨਾ ਕੁਛ ਕੁਛ ਸਿੱਖਣ ਵਾਸਤੇ ਜਾਓ, ਪੜ੍ਹਨ ਵਾਸਤੇ ਜਾਓ।
ਜੇ ਬੱਚਾ ਬੱਚਾ ਜੇ ਕੱਲ੍ਹ ਨੂੰ ਇੰਡੀਆ ਵੀ ਆ ਜਾਏਗਾ ਨਾ, ਉੱਧਰ ਦੀ ਸਟੱਡੀ ਕਰਕੇ ਆ ਜਾਏਗਾ, ਇੱਥੇ ਬੱਚਾ ਪੰਜ ਚਾਰ ਲੱਖ ਰੁਪਏ ਦਾ ਬੱਚੇ ਨੂੰ ਅਤੇ ਅੱਗੇ ਪੈਕੇਜ ਖੜ੍ਹਾ ਬੱਚੇ ਵਾਸਤੇ ਜੀ।
ਜੇ ਤੁਹਾਡਾ ਬੱਚਾ ਬਾਹਰ ਨਹੀਂ ਜਾਂਦਾ, ਨਹੀਂ ਗਿਆ ਹੁੰਦਾ, ਹੁਣ ਉਹਨੇ ਕੀ ਕਰਦੇ ਹੋਣਾ ਸੀ ਇੱਥੇ?
ਸਰ, ਹਜੇ ਪੜ੍ਹਾਈ ਕਰਦਾ ਹੁੰਦਾ, ਗ੍ਰੈਜੂਏਸ਼ਨ ਹੀ ਕੰਪਲੀਟ ਹੋਣੀ ਬੜੀ ਮੁਸ਼ਕਿਲ ਨਾਲ।
ਅਜੇ ਪੜ੍ਹੇ ਕਰਦੇ ਹੋਣਾ ਜੀ।
ਅਸੀਂ ਲਵਲੀ ਵਗੈਰਾ ਜਾਂਦੇ, ਡੀ ਏ ਵੀ ਜਾਂਦੇ, ਕਿਤੇ ਵੀ ਜਾਂਦੇ,
ਲਵਲੀ ਲਵਲੀ 'ਚ ਇਹਨੂੰ ਉਹਦੀ ਐਡਮਿਸ਼ਨ ਕਰਵਾਉਣੀ ਸੀ ਜੀ, ਅਤੇ ਉਹ ਹਾਂ, ਚਾਰ ਸਾਲ 'ਚ ਲੱਗ ਜਾਣਾ ਸੀ ਉਹਦਾ, ਅਤੇ ਉਸ ਤੋਂ ਉਸ ਤੋਂ ਕਈ ਗੁਣਾ ਘੱਟ ਪੈਸੇ ਸਾਡੇ ਉੱਥੇ ਲੱਗੇ ਜੀ।
ਤੇ ਉੱਥੇ ਵੀ ਉਹਦੇ ਪੈਸੇ ਪੱਚੀ ਤੀਹ ਲੱਖ ਰੁਪਈਆ ਤੇ ਲੱਗਣਾ ਹੀ ਲੱਗਣਾ ਸੀ, ਕਮ ਸੇ ਕਮ ਇੰਨਾ ਤੇ ਲੱਗਣਾ ਹੀ ਲੱਗਣਾ ਸੀ। ਤੇ ਸ਼ਾਇਦ ਇੱਥੇ ਰਹਿੰਦੇ ਬੱਚਿਆਂ ਨੂੰ ਕੁਛ ਗਲਤ ਹੈਬਿਟਸ ਵੀ ਪੈਂਦੀਆਂ, ਇਹ ਚੀਜ਼ ਹੋ ਸਕਦਾ ਸੀ, ਕਿਉਂਕਿ ਸੁਸਾਇਟੀ ਇਹੋ ਜਿਹੀ ਹੈ।
ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਤੁਹਾਡਾ, ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ। ਇਹ ਵੀਡੀਓ ਜਿਹੜਾ ਬਣਦਾ ਪਿਆ ਨਾ, ਤੁਹਾਨੂੰ ਪਤਾ ਇਸ ਵੀਡੀਓ ਨੇ ਬੜੇ ਲੋਕਾਂ ਨੂੰ ਪ੍ਰੇਰਿਤ ਕਰਨਾ।
ਹਾਂਜੀ ਹਾਂਜੀ,
ਪੋਜ਼ੀਟਿਵ ਹੁੰਦੇ ਆ ਲੋਕ ਦੇਖ ਕੇ ਕਿ ਯਾਰ ਸਹੀ ਤਰੀਕੇ ਨਾਲ ਵੀ ਬਾਹਰ ਜਾਇਆ ਜਾ ਸਕਦਾ।
ਬਿਲਕੁਲ ਸਹੀ ਗੱਲ ਹੈ। ਗਲਤ ਤਰੀਕੇ ਨਾਲ ਦੇਖੋ, ਮਾਂ ਪਿਓ ਦੀ ਵੀ ਚੌਵੀ ਘੰਟੇ ਜਾਨ ਸੁੱਕਦੀ ਰਹਿੰਦੀ ਹੈ ਤੇ ਬੈਨੀਫਿਟ ਕੋਈ ਨਹੀਂ ਉਸ ਚੀਜ਼ ਦਾ।
ਦੇਖੋ ਜਾਨ, ਜਿਹੜੀ ਜਾਨ ਸੁੱਕਦੀ ਹੈ ਨਾ ਜੀ, ਜਦੋਂ ਪਿਓ ਦੀ ਜਾਨ ਸੁੱਕਦੀ ਹੈ ਨਾ, ਉਹ ਸਹਿ ਲੈਂਦਾ, ਮਾਂ ਕੋਲ ਨਹੀਂ ਸਹਿ ਹੁੰਦਾ।
ਜਾਗਰੂਕਤਾ ਨਹੀਂ ਹੈ ਨਾ ਲੋਕਾਂ ਨੂੰ। ਹਾਂਜੀ, ਨਹੀਂ ਸਹਿਣ ਹੁੰਦਾ, ਨਹੀਂ ਸਹਿਣ ਹੁੰਦਾ, ਨਹੀਂ ਸਹਿਣ ਹੁੰਦਾ,
ਨਹੀਂ ਸਹਿਣ ਹੁੰਦੀ,
ਉਹ ਵਿਚਾਰਾ ਇਕੱਲਾ ਰੋ ਲੈਂਦਾ ਹੋਊਗਾ ਸਾਈਡ 'ਤੇ।
ਬਿਲਕੁਲ ਬਿਲਕੁਲ।
ਮਤਲਬ ਬਾਹਰ
ਤੁਸੀਂ ਕਿੱਦਾਂ ਤੁਸੀਂ
ਬੜਾ
ਅੰਦਰ ਟਾਈਮ ਪਾਸ ਵੀ ਕਰ ਲੈਂਦਾ ਹੋਏਗਾ
ਕਿੱਦਾਂ ਰਹੋ?
ਬੜਾ ਮੁਸ਼ਕਿਲ,
ਜੀ। ਜੀ, ਮਾਂ ਵਾਸਤੇ ਬੜੀ ਦਿੱਕਤ ਹੁੰਦੀ ਹੈ ਜੀ।
ਇੱਕ ਮਾਂ ਲਈ ਮਾਂ ਲਈ ਬੜਾ ਔਖਾ,
ਬਹੁਤ ਮੁਸ਼ਕਿਲ,
ਨਹੀਂ, ਸਾਡੇ ਜਦੋਂ ਪਹਿਲੀ ਵਾਰੀ ਗਿਆ ਸੀ ਤਾਂ ਇਹ ਮੇਰੇ ਖਿਆਲ ਹਫ਼ਤਾ ਭਰ ਤਾਂ ਇਹਨਾਂ ਖਾਣਾ ਨਹੀਂ ਖਾਧਾ ਜੀ, ਹਫ਼ਤਾ ਭਰ ਇਹਨਾਂ ਖਾਣਾ ਨਹੀਂ ਖਾਧਾ, ਕਿਉਂਕਿ ਬੇਟੀ ਤਾਂ ਅੰਦਰ ਹੀ ਪਈ ਦੀ ਵਿਚਾਰੀ, ਉਹ ਬਸ ਆਉਂਦੇ ਜਾਂਦੇ ਦੀ।
ਕਿਉਂਕਿ ਉਹਨੇ ਲੱਭਣਾ ਆਉਂਦੇ ਜਾਂਦੇ ਅੰਦਰ ਬਾਹਰ ਤੇ ਫਿਰ
ਸੌਖਾ ਨਹੀਂ ਹੁੰਦਾ ਬੱਚਾ ਬਾਹਰ ਭੇਜਣਾ।
ਬਹੁਤ ਔਖਾ, ਬਹੁਤ ਔਖਾ।
ਬਹੁਤ ਔਖਾ ਜੀ, ਬਹੁਤ ਔਖਾ ਜੀ। ਸ਼ੁਕਰ ਕਰੋ ਦੋ ਵਾਰੀ ਮਿਲ ਗਿਆ ਸਾਨੂੰ ਤੇ ਬੜੀ ਸਾਡਾ ਮਨ ਟਹਿਕੇ ਦਾ ਵੀ ਨਹੀਂ।
ਹੁਣ ਕੀ ਪਲਾਨ, ਕਦੋਂ ਜਾਣਾ ਤੁਸੀਂ?
ਹੁਣ ਸਰ ਉਹਦੀ ਗ੍ਰੈਜੂਏਸ਼ਨ ਸੈਰਾਮਨੀ ਹੈ ਉਹਦੀ ਸੱਤਰਾਂ ਅਠਾਰਾਂ ਨੂੰ, ਤੇ ਉਸ ਤੋਂ ਪਹਿਲੇ।
ਇਹ ਪੰਦਰਾਂ ਮਈ ਮਹੀਨੇ ਸਤਾਰਾਂ ਅਠਾਰਾਂ ਨੂੰ, ਹਾਂਜੀ, ਸਤਾਰਾਂ ਨੂੰ। ਉਸ ਤੋਂ ਪਹਿਲੇ ਸਾਨੂੰ ਪੰਦਰਾਂ ਨੂੰ
ਜਾਓਗੇ ਉੱਥੇ ਕਾਲਾ ਕੋਟ ਪਾ ਕੇ ਮੁੰਡੇ ਨਾਲ
ਹਾਂ,
ਜਾਂ
ਫੋਟੋਆਂ ਖਿਚਾਓਗੇ
ਜ਼ਰੂਰ ਜ਼ਰੂਰ।
ਹਾਂਜੀ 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 ਜੀ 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 ਸਹੀ ਗੱਲ ਹੈ।
ਸਤਾਰਾਂ ਅਠਾਰਾਂ ਮਈ ਨੂੰ।
ਹਾਂਜੀ,
ਹਾਂ, ਅਠਾਰਾਂ ਮਈ ਨੂੰ, ਸਤਾਰਾਂ ਅਠਾਰਾਂ ਮਈ ਨੂੰ ਜੀ।
ਮੈਨੂੰ ਐਡਰੈਸ ਦਈਓ ਤੁਸੀਂ, ਮੈਂ ਕੋਸ਼ਿਸ਼ ਕਰੂੰਗਾ ਮੈਂ ਵੀ ਪਹੁੰਚੂੰਗਾ।
ਜ਼ਰੂਰ ਜ਼ਰੂਰ ਪਹੁੰਚੋ ਜੀ, ਜ਼ਰੂਰ, ਵਧੀਆ।
ਅਸੀਂ ਵੀ ਫੋਟੋ ਖਿਚਾਵਾਂਗੇ ਉਹਦੇ ਨਾਲ।
ਜ਼ਰੂਰ ਮਿਲ ਕੇ ਆਏ ਜੀ।
ਇਹ ਤਾਂ ਬਹੁਤ ਅੱਛੀ ਗੱਲ ਹੋਏਗੀ ਫਿਰ।
ਹਾਂਜੀ ਹਾਂਜੀ ਹਾਂਜੀ।
ਬੜੀ ਮਾਣ ਵਾਲੀ ਗੱਲ ਹੁੰਦੀ ਹੈ ਜੀ
ਹਾਂਜੀ, ਬਹੁਤ ਜ਼ਿਆਦਾ।
ਨਹੀਂ, ਤੁਹਾਡਾ ਤੁਹਾਡਾ
ਕਿ ਇਹਦਾ ਬੱਚਾ ਅਮਰੀਕਾ ਤੋਂ ਗ੍ਰੈਜੂਏਟ ਹੋ ਰਿਹਾ।
ਹਾਂਜੀ ਹਾਂਜੀ।
ਤੁਹਾਡਾ ਤੇ ਬੜਾ ਫੈਨ ਹੈ ਜੀ ਉਹ
ਨਹੀਂ, ਬੱਚਾ ਮਿਹਨਤੀ ਸੀਗਾ ਤੁਹਾਡਾ।
ਬੱਚਾ, ਬੜਾ ਫੈਨ ਤੁਹਾਡਾ। ਤੁਹਾਨੂੰ ਫੋਟੋ ਦਿਖਾਈ, ਤੁਹਾਨੂੰ ਫਟ ਯਾਦ ਆ ਜਾਏਗਾ ਜੀ।
ਸੱਤਰਾਂ ਸੱਤਰਾਂ ਸਾਲ ਦਾ ਹੀ ਹੋਇਆ ਹੀ ਉਦੋਂ
ਹਾਂਜੀ, ਉਦੋਂ ਮੈਨੂੰ
ਉਹ ਅਠਾਰਾਂ
ਗਿਆ ਹੀ ਉਹ।
ਯਾਦ ਆ, ਉਮਰ ਨਹੀਂ ਸੀਗੀ, ਹਲਕਾ ਜਿਹਾ ਸੀਗਾ ਉਦੋਂ।
ਹਾਂਜੀ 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 ਹਾਂਜੀ।
ਦੋ ਹਜ਼ਾਰ ਇੱਕੀ ਚ ਭੇਜਿਆ ਸੀ।
ਦੋ ਹਜ਼ਾਰ ਇੱਕੀ 'ਚ ਜੀ, ਸਪਟੰਬਰ 'ਚ ਗਿਆ ਬੱਚਾ ਜੀ।
ਇੱਕੀ 'ਚ, ਹਾਂਜੀ।
ਸਾਢੇ ਤਿੰਨ ਚਾਰ ਚੌਥਾ ਸਾਲ ਲੱਗਾ ਜੀ ਉਹਨੂੰ ਬੱਚੇ ਨੂੰ ਅਜੇ।
ਦੱਸੋ ਕਿੰਨਾ ਕਰਮਾਂ ਵਾਲਾ ਜਵਾਕ ਤੁਹਾਡਾ, ਦਸ ਦਸ ਸਾਲ ਦੇ ਦੋਵਾਂ ਨੂੰ ਤੁਹਾਡੇ ਵੀਜ਼ੇ ਆ।